ਹਾਂਜੀ, ਪਿਓਰ ਬਨਾਰਸੀ ਸਿਲਕ ਰਹੇਗਾ, ਨਾਰਮਲ ਇਸ ਦਾ ਪਨਾ ਰਹੇਗਾ। 450 ਪਰ ਮੀਟਰ ਤੁਸੀਂ ਇਹ ਸਟੱਫ ਬਾਈ ਕਰ ਸਕਦੇ ਹੋ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟਾ ਰਹਿਣਗੇ ਜੀ, ਫੈਬਰਿਕ ਸੌਫਟ ਨੈਟ ਰਹੇਗਾ। 2.5 ਮੀਟਰ ਦੁਪੱਟੇ ਦੀ ਕੱਟ ਮਿਲੇਗੀ, ਫੋਰ ਸਾਈਡ ਬਾਰਡਰ ਮਿਲੇਗਾ। 799 ਵਿੱਚ ਤੁਸੀਂ ਇਹ ਕੋਈ ਵੀ ਦੁਪੱਟਾ ਬਾਈ ਕਰ ਸਕਦੇ ਹੋ। ਸੌਫਟ ਕਰੇਪ ਸਿਲਕ ਦਾ ਇਹ ਸ਼ਰਟ ਰਹੇਗਾ, 47 ਦੀ ਲੈਂਥ ਰਹੇਗੀ। ਬਾਟਮ ਇਸ ਦੇ ਨਾਲ ਗੁੱਡ ਕੁਆਲਿਟੀ ਦੀ ਸੰਤੂਨ ਦੀ 3 ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ 1799 ਵਿੱਚ ਬਾਈ ਕਰ ਸਕਦੇ ਹੋ। ਇਹ ਪਸ਼ਮੀਨੇ ਦੇ ਸੂਟ ਰਹਿਣਗੇ ਜੀ, 3.5 ਮੀਟਰ ਵੱਡੇ ਪਣੇ 'ਚ। ਨਾਰਮਲ ਪਣੇ 'ਚ ਬਾਈ ਕਰਨਾ, 5 ਮੀਟਰ ਮਿਲੇਗਾ। ਆਲ ਓਵਰ ਸੂਟ ਵੀ ਮਿਲ ਸਕਦਾ, ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਇਸ ਤੇ ਬੁਰ ਨਹੀਂ ਆਏਗੀ। 499 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਸੂਟ ਆਲ ਓਵਰ 9000 ਵੈਲਵਟ ਦਾ। ਫਰੰਟ ਤੇ ਹੈਵੀ ਵਰਕ, ਘੇਰੇ ਤੇ, ਸਲੀਵਸ ਤੇ ਵੀ ਵਰਕ ਮਿਲੇਗਾ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਵੈਲਵਟ 9000 ਵੈਲਵਟ ਰਹੇਗਾ, 2.5 ਮੀਟਰ ਦਾ ਵਰਕ ਹੋਏਗਾ ਦੁਪੱਟੇ ਤੇ ਐਂਡ ਫੋਰ ਸਾਈਡ ਹੈਵੀ ਪਾਕਿਸਤਾਨੀ ਲੈਸ ਲੱਗੀ ਮਿਲੇਗੀ ਦੁਪੱਟੇ ਤੇ। 1799 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number mention ਹੈ, ਉਸ ਤੇ ਆਪਣਾ ਤੁਸੀਂ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਸੇਲ ਤੇ ਨੇ ਸੂਟ ਜੀ ਰਾਮਟੈਕਸ ਦੇ, ਬਹੁਤ ਹੀ ਵਧੀਆ ਫੈਬਰਿਕ ਆ। ਪ੍ਰਿੰਟਡ ਸ਼ਰਟ, ਬਾਟਮ ਤੇ ਇਸ ਵਰਕ ਰਹੇਗਾ। 1800 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ। ਬੁਰਸ਼ ਪੇਂਟ ਸ਼ਰਟ ਤੇ ਰਹੇਗਾ ਜੀ ਸੀਕੁਐਂਸ ਦਾ ਹਾਈਲਾਈਟ ਵਰਕ, ਦੁਪੱਟਾ ਵੀ ਬੁਰਸ਼ ਪੇਂਟ ਰਹੇਗਾ, ਬਾਟਮ ਇਸ ਦੇ ਨਾਲ ਕਾਟਨ ਦੀ ਰਹੇਗੀ। 1450 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ। Next soft organza beautiful suit ready ਹੈ ਜੀ। ਸਾਈਜ਼ ਜੋ ਕਿ ਇਸ ਦੀ ਲੈਂਥ 47 ਰਹੇਗੀ। ਬਾਟਮ ਇਸ ਦੇ ਨਾਲ ਗੁੱਡ ਕੁਆਲਿਟੀ ਦੀ ਸੰਤੂਨ ਦੀ 3 ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ ਬਨਾਰਸੀ ਬਾਰਡਰ ਪੱਟੀ ਵਾਲਾ। 1980 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ ਜੀ। ਨੈਕਸਟ 180 ਵੱਡੇ ਪਨੇ ਚ ਸ਼ਿਮਰ ਸੌਫਟ ਦਾ ਸ਼ਰਟ ਰਹੇਗਾ ਪ੍ਰਿੰਟ ਵਾਲਾ। ਬਾਟਮ ਇਸ ਦੇ ਨਾਲ ਨਾਰਮਲ ਪਣੇ ਚ 2.5 ਮੀਟਰ ਰਹੇਗੀ ਮਸਲੀਨ ਦੀ। ਵਿਦਆਊਟ ਦੁਪੱਟਾ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। 490 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਕਲਰ ਵੀ ਬਹੁਤ ਪਿਆਰੇ ਨੇ। ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਤੁਸੀਂ ਇਸ ਦਾ ਸਕਰੀਨਸ਼ਾਟ ਲੈ ਕੇ ਇਹਨਾਂ ਵਿੱਚੋਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਸੇਲ ਤੇ ਇਹ ਸੂਟ ਨੇ ਜੀ। ਇਹਨਾਂ ਵਿੱਚ ਦੋ ਸੂਟ ਤੁਹਾਨੂੰ ਬਾਈ ਕਰਨੇ ਪੈਣੇ ਨੇ। ਆਲ ਓਵਰ ਸੂਟ ਰਹੇਗਾ ਸਲਬ ਕਾਟਨ 5 ਮੀਟਰ ਦਾ, ਨਾਰਮਲ ਪਣਾ ਰਹੇਗਾ, ਡਿਜੀਟਲ ਪ੍ਰਿੰਟ ਸੂਟ ਰਹੇਗਾ। ਦੋ ਸੂਟਾਂ ਦਾ ਜੋ ਪ੍ਰਾਈਸ ਰਹੇਗਾ 899। 899 ਦੇ ਵਿੱਚ ਤੁਸੀਂ ਦੋ ਸੂਟ ਇਹਨਾਂ ਚੋਂ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਨੇ ਔਰ ਇਹਨਾਂ ਦੇ ਵਿੱਚ ਆਪਾਂ ਸਾਰੇ ਪ੍ਰਿੰਟ ਕਲਰ ਐਡ ਨਹੀਂ ਕੀਤੇ ਨੇ, ਕੁਝ।